ਦੁਕਾਨਦਾਰਾਂ ਨੇ ਮੋਟਰਸਾਈਕਲ ਚੋਰੀ ਕਰਦੇ ਰੰਗੇ ਹੱਥੀਂ ਫੜੇ ਦੋ ਚੋਰ। ਦੱਸ ਦਈਏ ਕਿ ਦੇਰ ਸ਼ਾਮ gurdaspur ਦੇ ਅਮਨਵਾੜਾ ਬਾਜ਼ਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਦੋ ਨੌਜਵਾਨਾਂ ਨੂੰ ਦੁਕਾਨਦਾਰਾਂ ਨੇ ਕਾਬੂ ਕਰ ਲਿਆ, ਜੋ ਕਿ ਮਾਰਕੀਟ ਵਿੱਚੋਂ ਕਿਸੇ ਦੇ ਮੋਟਰਸਾਈਕਲ ਤੇ ਬੈਠ ਕੇ ਮਾਸਟਰ ਚਾਬੀ ਲਾ ਕੇ ਮੋਟਰਸਾਈਕਲ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਬਾਜ਼ਾਰ ਵਿੱਚ ਮੌਜੂਦ ਕੁਝ ਵਿਅਕਤੀਆਂ ਨੇ ਦੇਖਿਆ ਤੇ ਲੋਕਾਂ ਨੇ ਉਹਨਾਂ ਨੂੰ ਫੜ ਕੇ ਪਹਿਲਾਂ ਛਿੱਤਰ ਪਰੇਡ ਕੀਤੀ ਤਾਂ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੇ ਹੀ ਮੌਕੇ ਤੇ ਪਹੁੰਚੇ ਪੀਸੀਆਰ ਇੰਚਾਰਜ ਵਿਨੋਦ ਨੇ ਦੱਸਿਆ ਕਿ ਉਹਨਾਂ ਨੂੰ ਬਾਜ਼ਾਰ 'ਚੋਂ ਕਿਸੇ ਵਿਅਕਤੀ ਦਾ ਫੋਨ ਆਇਆ ਸੀ ਕਿ ਦੋ ਨੌਜਵਾਨਾਂ ਨੂੰ ਬਾਜ਼ਾਰਾਂ ਦੇ ਵਿੱਚ ਲੋਕਾਂ ਨੇ ਮੋਟਰਸਾਈਕਲ ਚੋਰੀ ਕਰਦੇ ਫੜਿਆ ਤੇ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਚਾਰਾਂ ਨੂੰ ਕਾਬੂ ਕੀਤਾ। ਥਾਣਾ ਸਿਟੀ ਵਿਖੇ ਲੈ ਜਾ ਰਹੇ ਨੇ। ਇਹਨਾਂ ਕੋਲੋਂ ਗਹਿਰਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਮਾਮਲੇ 'ਚ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਜੋਗਿੰਦਰਪਾਲ ਦੀ ਰਿਪੋਰਟ, Live Bharat.
ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ, ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ, ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ, ਠੀਕ ਹੈ ਨਾ? ਚਾਬੀ ਸਾਹਿਬ ਨਾਲ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਉਣ ਦੀ ਮੋਟਰਸਾਈਕਲ ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਕਰਦੇ ਰਹੇ ਆ। ਬਾਅਦ ਚੋਂ ਇੱਕ ਫੜਿਆ ਚਵਾਲੇ ਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਹੀ ਫੜਿਆ। ਹਾਂਜੀ, ਇਹ ਆਪਣੇ ਆਪ ਦੱਸਣ ਲੱਗੇ ਆਪਾਂ ਧਾਰੀਵਾਲ ਲਾ ਕੇ ਕਲੇਰ ਕਲਾਂ ਪਿੰਡ ਉੱਥੋਂ ਦੇ ਆ, ਠੀਕ ਹੈ ਨਾ ਜੀ? ਹਾਂਜੀ, ਪੁਲਿਸ ਦੇ ਹਵਾਲੇ ਕਰਤਾ, ਹੁਣ ਅੱਗੇ ਪੁਲਿਸ ਤਫਤੀਸ਼ ਕਰੇਗੀ।
ਆ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਹੈ ਕਿ ਨਹੀਂ? ਜੋ ਕਾਰਵਾਈ ਬਣਦੀ ਕਰ ਦਿਆਂਗੇ।
ਦੁਕਾਨਦਾਰਾਂ ਨੇ ਮੋਟਰਸਾਈਕਲ ਚੋਰੀ ਕਰਦੇ ਰੰਗੇ ਹੱਥੀਂ ਫੜੇ ਦੋ ਚੋਰ। ਦੱਸ ਦਈਏ ਕਿ ਦੇਰ ਸ਼ਾਮ gurdaspur ਦੇ ਅਮਨਵਾੜਾ ਬਾਜ਼ਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਦੋ ਨੌਜਵਾਨਾਂ ਨੂੰ ਦੁਕਾਨਦਾਰਾਂ ਨੇ ਕਾਬੂ ਕਰ ਲਿਆ, ਜੋ ਕਿ ਮਾਰਕੀਟ ਵਿੱਚੋਂ ਕਿਸੇ ਦੇ ਮੋਟਰਸਾਈਕਲ ਤੇ ਬੈਠ ਕੇ ਮਾਸਟਰ ਚਾਬੀ ਲਾ ਕੇ ਮੋਟਰਸਾਈਕਲ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਬਾਜ਼ਾਰ ਵਿੱਚ ਮੌਜੂਦ ਕੁਝ ਵਿਅਕਤੀਆਂ ਨੇ ਦੇਖਿਆ ਤੇ ਲੋਕਾਂ ਨੇ ਉਹਨਾਂ ਨੂੰ ਫੜ ਕੇ ਪਹਿਲਾਂ ਛਿੱਤਰ ਪਰੇਡ ਕੀਤੀ ਤਾਂ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੇ ਹੀ ਮੌਕੇ ਤੇ ਪਹੁੰਚੇ ਪੀਸੀਆਰ ਇੰਚਾਰਜ ਵਿਨੋਦ ਨੇ ਦੱਸਿਆ ਕਿ ਉਹਨਾਂ ਨੂੰ ਬਾਜ਼ਾਰ 'ਚੋਂ ਕਿਸੇ ਵਿਅਕਤੀ ਦਾ ਫੋਨ ਆਇਆ ਸੀ ਕਿ ਦੋ ਨੌਜਵਾਨਾਂ ਨੂੰ ਬਾਜ਼ਾਰਾਂ ਦੇ ਵਿੱਚ ਲੋਕਾਂ ਨੇ ਮੋਟਰਸਾਈਕਲ ਚੋਰੀ ਕਰਦੇ ਫੜਿਆ ਤੇ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਚਾਰਾਂ ਨੂੰ ਕਾਬੂ ਕੀਤਾ। ਥਾਣਾ ਸਿਟੀ ਵਿਖੇ ਲੈ ਜਾ ਰਹੇ ਨੇ। ਇਹਨਾਂ ਕੋਲੋਂ ਗਹਿਰਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਮਾਮਲੇ 'ਚ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ, ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ, ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ, ਠੀਕ ਹੈ ਨਾ? ਚਾਬੀ ਸਾਹਿਬ ਨਾਲ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਉਣ ਦੀ ਮੋਟਰਸਾਈਕਲ ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਕਰਦੇ ਰਹੇ ਆ। ਬਾਅਦ ਚੋਂ ਇੱਕ ਫੜਿਆ ਚਵਾਲੇ ਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਹੀ ਫੜਿਆ। ਹਾਂਜੀ, ਇਹ ਆਪਣੇ ਆਪ ਦੱਸਣ ਲੱਗੇ ਆਪਾਂ ਧਾਰੀਵਾਲ ਲਾ ਕੇ ਕਲੇਰ ਕਲਾਂ ਪਿੰਡ ਉੱਥੋਂ ਦੇ ਆ, ਠੀਕ ਹੈ ਨਾ ਜੀ? ਹਾਂਜੀ, ਪੁਲਿਸ ਦੇ ਹਵਾਲੇ ਕਰਤਾ, ਹੁਣ ਅੱਗੇ ਪੁਲਿਸ ਤਫਤੀਸ਼ ਕਰੇਗੀ।
ਆ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਹੈ ਕਿ ਨਹੀਂ? ਜੋ ਕਾਰਵਾਈ ਬਣਦੀ ਕਰ ਦਿਆਂਗੇ।